ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਮੈਨੂੰ ਗਠੀਏ ਦੀ ਸ਼ਿਕਾਇਤ ਸੀਗੀ ਜੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
ਇਹ ਚਾਰ ਪੰਜ ਸਾਲ ਤੋਂ ਸ਼ਿਕਾਇਤ ਸੀਗੀ ਜੀ। ਮੇਰੇ ਤੋਂ ਨਾ ਚੱਲਦੇ ਫਿਰਦੇ ਵੀ ਬੜੇ ਦਿੱਕਤ ਆਉਂਦੀ ਸੀ, ਨਾ ਹੱਥ ਪੈਰ ਮੁੜਦੇ ਸੀਗੇ ਜੀ, ਬੈਠਦੇ ਵੀ ਬੜੀ ਤਕਲੀਫ ਹੁੰਦੀ ਸੀਗੀ।
ਇਹ ਗਠੀਏ 'ਚ ਦਿੱਕਤ ਕੀ ਆਉਂਦੀ ਸੀ? ਤੇ ਫਿਰ ਦਵਾਈਆਂ ਕਿੰਨੀਆਂ ਕੁ ਲਈਆਂ?
ਮੈਂ ਬੜੇ ਡਾਕਟਰਾਂ ਕੋਲੋਂ ਦਵਾਈ ਲਈ ਜੀ, ਕਿਤੇ ਠੀਕ ਨਹੀਂ ਹੋਇਆ। ਫਿਰ ਮੈਨੂੰ ਡਾਕਟਰ ਸ਼ਾਰਦਾ ਦੇ ਬਾਰੇ ਦੱਸਿਆ, ਉਹਨਾਂ ਕੋਲ ਜਾ ਕੇ ਮੈਂ ਬਿਲਕੁਲ ਠੀਕ ਹੋਇਆ ਜੀ।
ਹਾਂਜੀ
ਉਹਨਾਂ ਨੇ ਕਿਹਾ ਵੀ ਤੁਸੀਂ ਛੇ ਮਹੀਨੇ ਦਵਾਈ ਖਾਓ, ਪਰ ਮੈਨੂੰ ਇੱਕ ਮਹੀਨੇ 'ਚ ਹੀ ਫਰਕ ਪੈ ਗਿਆ ਜੀ।
ਹਾਂਜੀ ਇੱਕ ਮਹੀਨੇ 'ਚ ਫਰਕ ਪੈ ਕੇ ਛੇ ਮਹੀਨੇ ਹੋਰ ਦਵਾਈ ਖਾ ਕੇ ਟੋਟਲ ਸੱਤ ਮਹੀਨੇ ਤੁਹਾਨੂੰ ਫਰਕ ਦਵਾਈ ਚੱਲੀ ਤੁਹਾਡੀ।
ਹਾਂ ਜੀ, ਜਿਹੜੇ ਹਾਂ ਹਾਂ ਜੀ ਹਾਂ, ਕਹਿੰਦੇ ਖਾਓ ਤੁਸੀਂ, ਪਰਹੇਜ਼ ਰੱਖੋ, ਬਿਲਕੁਲ ਠੀਕ ਹਾਂ ਜੀ ਹੁਣ ਮੈਂ।
ਪਰਹੇਜ਼ ਵੀ ਦੱਸੇ ਸੀ।
ਹਾਂ ਜੀ ਹਾਂ, ਹੁਣ ਬਿਲਕੁਲ ਨਹੀਂ, ਦਵਾਈ ਅਜੇ ਮੇਰੀ ਬੰਦ ਹੋ ਗਈ ਜੀ।
ਤੇ ਹੁਣ ਤੁਸੀਂ ਦਵਾਈ ਖਾਂਦੇ ਹੋ ਕਿ ਬੰਦ ਕਰਤੀ? ਦਵਾਈ ਬੰਦ ਹੋ ਗਈ ਤੁਹਾਡੀ।
ਹਾਂ ਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਡਾਕਟਰ ਸ਼ਾਰਦਾ ਦਾ ਬਹੁਤ ਧੰਨਵਾਦ ਕਰਦਾ ਜੀ।
ਤੇ ਜਿਹੜੇ ਹੋਰ ਗਠੀਏ ਦੇ ਮਰੀਜ਼ ਇਹ ਵੀਡੀਓ ਦੇਖਣਗੇ ਉਹਨਾਂ ਨੂੰ?
ਹਾਂ, ਉਹਨਾਂ ਗਠੀਏ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਜੀ ਵੀ ਡਾਕਟਰ ਸ਼ਾਰਦਾ ਕੋਲ ਜਾਓ, ਉੱਥੋਂ ਦਵਾਈ ਲਓ, ਬਿਲਕੁਲ ਠੀਕ ਹੋ ਜਾਓਗੇ ਜੀ।
ਤੇ ਹੁਣ ਤੁਸੀਂ ਜਿਹੜੇ ਕੰਮ ਕਰ ਕਰਨ ਵਿੱਚ ਦਿੱਕਤ ਮਹਿਸੂਸ ਕਰਦੇ ਸੀ?
ਹਾਂ, ਬਿਲਕੁਲ ਠੀਕ ਠਾਕ ਆ ਜੀ ਹੁਣ, ਮੇਰੇ ਹੱਥ ਪੈਰ ਬਿਲਕੁਲ ਠੀਕ ਮੁੜਦੇ ਨੇ, ਕੋਈ ਪ੍ਰੋਬਲਮ ਨਹੀਂ ਹੈ ਜੀ।
ਕੋਈ ਪ੍ਰੋਬਲਮ ਨਹੀਂ ਹੈ ਜੀ, ਹੁਣ ਬਿਲਕੁਲ ਸਹੀ ਮਹਿਸੂਸ ਕਰਦੇ ਆ।
ਨਾ ਜੀ ਨਾ। ਹਾਂ, ਬਿਲਕੁਲ ਸਹੀ ਮਹਿਸੂਸ ਕਰਦਾ ਜੀ।
ਚਲੋ, ਪ੍ਰਮਾਤਮਾ ਤੁਹਾਨੂੰ ਅੱਗੇ ਵੀ ਐਂ ਠੀਕ ਰੱਖੇ ਜੀ।
ਹਾਂ ਜੀ, ਤੰਦਰੁਸਤ ਬਖਸ਼ੇ ਖਾਲਸਾ ਵਾਹਿਗੁਰੂ।
ਧੰਨਵਾਦ ਜੀ।